ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਆਪਣੇ ਚੈਨਲ 13 13 Boutique ਤੇ। ਤੇ ਅੱਜ ਮੈਂ ਤੁਹਾਨੂੰ ਦੱਸਾਂਗੀ ਆਪਾਂ ਸਿੰਪਲ ਚੁੰਨੀ ਨੂੰ ਕਿੱਦਾਂ ਵਰਕ ਕਰ ਸਕਦੇ ਹਾਂ, ਠੀਕ ਹੈ ਜੀ। ਤੇ ਆਹ ਮੇਰੀ ਪਿਓਰ ਦੀ ਚੁੰਨੀ ਹੈ ਤੇ ਐਦਾਂ ਦਾ ਮੇਰੇ ਮੈਚਿੰਗ ਮੇਰਾ ਸੂਟ ਹੈ ਤੇ ਐਦਾਂ ਦੀ ਮੈਂ ਲੈਸ ਲਈ ਹੈ ਫਲਾਵਰ ਦੀ। ਤੇ ਔਰ ਆਪਾਂ ਇੱਥੇ ਸਾਰੇ ਤੇ ਆਹ ਤੇ ਮੈਂ ਸਾਈਡ ਤੇ ਲਗਾਏ ਆ, ਆਪਾਂ ਸਾਰੀ ਚੁੰਨੀ ਤੇ ਇਦਾਂ ਫਲਾਵਰ ਲਗਾਣੇ ਆ। ਤੇ ਆਪਾਂ ਘਰੇ ਬਹਿ ਕੇ ਹੀ ਵਰਕ ਕਰ ਸਕਦੇ ਆ, ਚੁੰਨੀ ਨੂੰ ਡੈਕੋਰੇਟ ਕਰ ਸਕਦੇ ਆ, ਠੀਕ ਹੈ ਜੀ। ਸਿੰਪਲ ਚੁੰਨੀ ਲੈ ਕੇ 100, 150 ਦੀ ਪਿਓਰ ਦੀ ਚੁੰਨੀ ਮਿਲ ਜਾਂਦੀ ਆ, ਉਹਨੂੰ ਆਪਾਂ ਕਲਰ ਕਰਕੇ ਤੇ ਆਪਾਂ ਲੈਸ ਲਗਾ ਕੇ ਤੇ ਆਪਾਂ ਹੈਵੀ ਬਣਾ ਸਕਦੇ ਆ। ਤੇ ਕਿੱਦਾਂ ਬਣਾਣੀ ਆ? ਸਭ ਤੋਂ ਪਹਿਲਾਂ ਆਪਾਂ ਇਦਾਂ ਲੈਸ ਲੈਣੀ ਆ, ਠੀਕ ਹੈ ਜੀ। ਲੈਸ ਲੈ ਕੇ ਤੇ ਇਹਦੇ ਆਪਾਂ ਫਲਾਵਰ ਅਲੱਗ-ਅਲੱਗ ਕਰ ਦੇਣੇ ਆ। ਤੇ ਮੈਂ ਸਾਰੇ ਦੁਪੱਟੇ ਤੇ ਲੈਸ ਲਗਾ ਚੁੱਕੀ ਆ ਤੇ ਇਹਦੇ ਆਪਾਂ ਫਲਾਵਰ ਇਦਾਂ ਅਲੱਗ-ਅਲੱਗ ਕਟਿੰਗ ਕਰ ਲੈਣੇ ਆ, ਠੀਕ ਹੈ ਜੀ। ਤੇ ਚਲੋ ਆਪਾਂ ਫਲਾਵਰ ਅਲੱਗ-ਅਲੱਗ ਕਰਦੇ ਆ ਪਹਿਲੇ। ਤੇ ਆਹ ਦੇਖੋ, ਮੈਂ ਫਲਾਵਰ ਅਲੱਗ-ਅਲੱਗ ਕਰਤੇ। ਇਹ ਮੈਂ ਸਾਰੇ ਦੁਪੱਟੇ ਤੇ ਲਗਾਵਾਂਗੀ ਤੇ ਬਹੁਤ ਹੀ ਸੋਹਣਾ ਬਣਿਆ ਦੁਪੱਟਾ ਤੇ ਬਹੁਤ ਹੀ ਪਿਆਰਾ ਲੱਗ ਰਿਹਾ। ਤੇ ਆਪਾਂ ਇਹ ਕਿੱਦਾਂ ਲਗਾਉਣਾ? ਬਿਨਾਂ ਸੂਈ ਧਾਗੇ ਤੋਂ। ਆਹ ਦੇਖੋ, ਐਦਾਂ ਆਪਾਂ ਗਲੂ ਗਮ ਲੈ ਲੈਣੀ ਹੈ, ਕੋਈ ਵੀ ਫੈਵੀਕੋਲ ਵਗੈਰਾ ਇਦਾਂ ਦੀ ਗਲੂ ਗਮ ਮਿਲ ਜਾਂਦੀ ਆ, ਫੈਬਰਿਕ ਗਲੂ। ਤੇ ਆਹ ਤੁਸੀਂ ਇਹ ਫੈਬਰਿਕ ਤੇ ਹੀ ਚੱਲਦੀ ਆ, ਠੀਕ ਹੈ ਜੀ। ਤੇ ਇਹਨਾਂ ਤੁਸੀਂ ਕੋਈ ਵੀ ਜਿੱਦਾਂ ਪਰਲਸ ਹੋ ਗਏ, ਸਟੋਨ ਹੋ ਗਏ, ਕੁਝ ਵੀ ਆਪਾਂ ਇਹਦੇ ਨਾਲ ਅਟੈਚ ਕਰ ਸਕਦੇ ਹਾਂ। ਬਿਲਕੁਲ ਵੀ ਵਾਸ਼ ਕੀਤੇ ਬਿਨਾ, ਮਤਲਬ ਵਾਸ਼ ਕਰੋ, ਜੋ ਮਰਜ਼ੀ ਕਰੋ, ਤੇ ਇਹ ਨਹੀਂ ਲੱਥਦੇ ਹੈਗੇ। ਐਦਾਂ ਕਰਕੇ ਆਪਾਂ ਇਦਾਂ ਗਮ ਲਗਾ ਲੈਣੀ। ਪਹਿਲਾਂ ਮੈਂ ਬਿਲਕੁਲ ਥੋੜੀ ਜਿਹੀ ਗਮ ਲਗਾਈ ਹੈ ਇਹਦੇ ਉੱਪਰ। ਆਪਾਂ ਆ ਦੇਖੋ, ਐਦਾਂ ਕਰਕੇ ਆ ਜਿਹੜਾ ਮੈਂ ਮਤਲਬ ਕਟਿੰਗ ਕੀਤਾ ਫਲਾਵਰ, ਤੇ ਇਹ ਫਲਾਵਰ ਲਾ ਦੇਣਾ ਆਪਾਂ, ਠੀਕ ਹੈ ਜੀ। ਐਦਾਂ ਕਰਕੇ ਲਗਾ ਦੇਣਾ, ਇਦਾਂ ਸਾਰੇ ਦੁਪੱਟੇ ਤੇ ਮੈਂ ਲਗਾ ਦੇਣਾ। ਤੇ ਉਸ ਤੋਂ ਬਾਅਦ ਤੁਸੀਂ ਪ੍ਰੈਸ ਨਾਲ ਇਹਨੂੰ ਸੈੱਟ ਕਰ ਲੈਣਾ ਤੇ ਇਹਨੂੰ ਚੰਗੀ ਤਰ੍ਹਾਂ ਸੁਕਾਉਣ ਤੋਂ ਬਾਅਦ ਹੀ ਤੁਸੀਂ ਵਾਸ਼ ਕਰ, ਮਤਲਬ ਜੇ ਕਰਨਾ ਹੋਏ ਤਾਂ ਚੰਗੀ ਤਰ੍ਹਾਂ ਸੁੱਕਣਾ ਚਾਹੀਦਾ। ਜਿੱਦਾਂ ਅੱਜ ਇਹ ਲਗਾਇਆ ਤਾਂ ਤੁਸੀਂ ਅੱਜ ਵਾਸ਼ ਨਹੀਂ ਕਰੋਗੇ ਦੁਪੱਟੇ ਨੂੰ, ਅਗਲੇ ਦਿਨ ਕਰ ਸਕਦੇ ਹੋ। ਤੇ ਇਹਨੂੰ ਚੰਗੀ ਤਰ੍ਹਾਂ ਆ ਦੇਖੋ ਇਦਾਂ ਲਗਾ ਲੈਣਾ। ਆ ਦੇਖੋ, ਇਦਾਂ ਆਪਾਂ ਇਹਦੇ ਉੱਪਰ ਵੀ ਲਗਾ ਸਕਦੇ ਹਾਂ ਇਦਾਂ ਕਰਕੇ। ਤੇ ਇਹਦੇ 'ਚ ਵੱਡੇ ਫਲਾਵਰ ਵਿੱਚ ਵੀ ਮਿਲ ਜਾਂਦੇ ਆ ਲੈਸ, ਤੇ ਉਹ ਵੀ ਤੁਸੀਂ ਲਗਾ ਸਕਦੇ ਹੋ, ਠੀਕ ਹੈ ਜੀ। ਬਲੈਕ ਹਰ ਕਲਰ 'ਚ ਮਿਲ ਜਾਂਦੇ ਇਦਾਂ ਦੀ ਲੈਸ। ਤੇ ਇਹਦੇ ਉੱਪਰ ਤੁਸੀਂ ਸਟੋਨ ਵਰਕ ਵੀ ਕਰ ਸਕਦੇ ਹੋ, ਇਦਾਂ ਲਗਾ ਸਕਦੇ ਹੋ, ਠੀਕ ਹੈ ਜੀ। ਤੇ ਦੇਖ ਸਕਦੇ ਤੁਸੀਂ ਕਿ ਦੁਪੱਟਾ ਬਹੁਤ ਹੀ ਪਿਆਰਾ ਲੱਗ ਰਿਹਾ। ਸਿੰਪਲ ਦੁਪੱਟੇ ਨੂੰ ਆਪਾਂ ਇਦਾਂ ਘਰੇ ਬਹਿ ਕੇ ਵਰਕ ਕਰ ਸਕਦੇ ਹਾਂ, ਬਹੁਤ ਹੀ ਇਹ ਸੌਖਾ ਤਰੀਕਾ। ਤੇ ਇਦਾਂ ਆਪਾਂ ਸਾਰੇ ਦੁਪੱਟੇ ਨੂੰ ਲਗਾ ਲੈਣੇ ਆ। ਆ ਲਗਾਉਣ ਦਾ ਵੀ ਬਹੁਤ ਹੀ ਆਸਾਨ ਤਰੀਕਾ ਹੈ, ਠੀਕ ਹੈ ਜੀ। ਥੋੜੀ ਜਿਹੀ ਬਿਲਕੁਲ ਗਲੂ ਗਮ ਲਗਾਣੀ ਆ। ਗਲੂ ਲਗਾ ਕੇ ਐਦਾਂ ਆਪਾਂ ਆ ਦੇਖੋ ਇਹਦੇ ਉੱਪਰ ਚਿਪਕਾ ਦੇਣਾ ਦੁਪੱਟੇ ਤੇ। ਤੇ ਤੁਸੀਂ ਕਮੈਂਟ 'ਚ ਦੱਸਿਓ ਤੁਹਾਨੂੰ ਇਹ ਦੁਪੱਟਾ ਕਿੱਦਾਂ ਲੱਗਾ, ਤੇ ਤੁਸੀਂ ਵੀ ਇਸ ਤਰ੍ਹਾਂ ਇੱਕ ਵਾਰ ਟਰਾਈ ਕਰਕੇ ਦੇਖਿਓ।
ਤੇ ਮੈਂ ਇੱਕ ਸਿੰਪਲ ਦੁਪੱਟਾ ਸੀ, ਉਹਨੂੰ ਵੀ ਮੈਂ ਤਿਆਰ ਕੀਤਾ ਸੀ। ਉਹ ਮੈਂ ਸਟੋਨ ਵਰਕ ਤਿਆਰ ਕੀਤਾ, ਸਟੋਨ ਲਗਾਏ ਹੋਏ, ਤੇ ਇੱਕ ਸੂਟ ਤੇ ਵੀ ਮੈਂ ਇੱਕ ਸਟੋਨ ਵਰਕ ਨਾਲ ਸੂਟ ਤਿਆਰ ਕੀਤਾ ਸੀ ਸਿੰਪਲ, ਬਹੁਤ ਹੀ ਪਿਆਰਾ ਲੱਗ ਰਿਹਾ ਸੀ। ਉਹ ਔਰੇਂਜ ਕਲਰ ਦਾ ਸੂਟ ਸੀ, ਤਾਂ ਉਹਨੂੰ ਮੈਂ ਸਟੋਨ ਵਰਕ ਨਾਲ ਪੂਰਾ ਇਦਾਂ ਕੀਤਾ ਸੀ ਗਲੂ ਗਮ ਨਾਲ। ਤੁਸੀਂ ਵੀ ਤਿਆਰ ਕਰ ਸਕਦੇ ਹੋ। ਤੇ ਆਪਾਂ ਵਰਕ ਵਾਲਾ ਦੁਪੱਟਾ ਖਰੀਦਦੇ ਆ ਤਾਂ ਬਹੁਤ ਹੀ ਕੋਸਟਲੀ ਹੁੰਦਾ। ਤਾਂ ਇਦਾਂ ਆਪਾਂ ਲੈ ਕੇ ਲੈਸ, ਇਹ 10 ਰੁਪਏ ਮੀਟਰ ਲੈਸ ਹੈ, ਤੇ ਔਰ ਇਹ ਮੇਰੇ ਨੂੰ 100 ਰੁਪਏ ਦਾ ਪਿਓਰ ਦਾ ਦੁਪੱਟਾ ਵਧੀਆ ਮਿਲ ਗਿਆ ਸੀ, ਫੁੱਲ ਪਿਓਰ ਦੁਪੱਟਾ। ਤਾਂ ਮੈਂ ਲੈਸ ਲੈ ਕੇ ਤਾਂ ਇਹਨੂੰ ਮੈਂ ਇਦਾਂ ਡੈਕੋਰੇਟ ਕਰਤਾ ਤੇ ਹੈਵੀ ਬਣਾਤਾ ਦੁਪੱਟੇ ਨੂੰ। ਤੇ ਤੁਸੀਂ ਵੀ ਇਸ ਤਰ੍ਹਾਂ ਇੱਕ ਵਾਰ ਟਰਾਈ ਜ਼ਰੂਰ ਕਰਿਓ ਤੇ ਕਮੈਂਟ ਦੱਸਿਓ ਕਿ ਤੁਹਾਨੂੰ ਇਹ ਦੁਪੱਟਾ ਕਿੱਦਾਂ ਲੱਗਾ। ਠੀਕ ਹੈ ਜੀ। ਤੇ 15-20 ਰੁਪਏ ਦੀ ਇਹ ਗਲੂ ਮਿਲ ਜਾਂਦੀ ਹੈ ਤੇ ਇਹ ਬਹੁਤ ਹੀ ਜ਼ਿਆਦਾ ਕੰਮ ਆਉਂਦੀ ਹੈ, ਮਤਲਬ ਕਾਫੀ ਦੇਰ ਇਹ ਖਤਮ ਨਹੀਂ ਹੁੰਦੀ। ਮੈਂ ਕਾਫੀ ਦੇਰ ਦੀ ਲਈ ਹੋਈ ਹੈ। ਤੇ ਠੀਕ ਹੈ ਜੀ, ਤੇ ਇਹਦੇ ਨਾਲ ਕਿੰਨੇ ਸੂਟ ਔਰ ਦੁਪੱਟੇ ਆਪਾਂ ਤਿਆਰ ਕਰ ਸਕਦੇ ਹਾਂ। ਸਿਰਫ ਤੁਹਾਡੇ ਸਾਹਮਣੇ ਲਗਾ ਰਹੀ ਹਾਂ, ਸਿਰਫ ਥੋੜੀ ਜਿਹੀ ਗਮ ਲਗਾਣੀ ਆ ਇਦਾਂ ਕਰਕੇ। ਇਹਨੂੰ ਸੁਕਾਉਣਾ ਜ਼ਰੂਰ ਆ, ਇਹਨੂੰ ਚੰਗੀ ਤਰ੍ਹਾਂ ਸੁਕਾ ਕੇ ਤੇ ਫੇਰ ਹੀ ਆਪਾਂ ਇਹਨੂੰ ਮਤਲਬ ਦੁਪੱਟੇ ਨੂੰ ਯੂਜ਼ ਕਰਨਾ ਤੇ ਫੇਰ ਹੀ ਲਗਾ ਲਵਾਂਗੇ। ਇਦਾਂ ਮੈਂ ਪ੍ਰੈਸ ਨਾਲ ਸੁਕਾ ਰਹੀ ਹਾਂ ਜ਼ਿਆਦਾ, ਨਾਲ ਨਾਲ ਸੁੱਕੀ ਜਾ ਰਿਹਾ। ਤੇ ਉਦਾਂ ਵੀ ਆਪਾਂ ਇਹਨੂੰ ਜੇ ਆਪਾਂ ਵਾਸ਼ ਵੀ ਕਰਨਾ ਤਾਂ ਆਪਾਂ ਨੈਕਸਟ ਡੇ ਕਰਾਂਗੇ, ਉਸ ਦਿਨ ਨਹੀਂ ਆਪਾਂ ਵਾਸ਼ ਕਰਨਾ ਜਿਸ ਤਰ੍ਹਾਂ ਆਪਾਂ ਇਹਨੂੰ ਤਿਆਰ ਕੀਤਾ ਹੈ ਦੁਪੱਟੇ ਨੂੰ। ਇਸ ਤਰ੍ਹਾਂ ਮੈਂ ਸਾਰੇ ਦੁਪੱਟੇ ਤੇ ਮੈਂ ਮਤਲਬ ਬਹੁਤ ਘੱਟ ਲਾ ਲਈ, ਵਿਰਲੇ ਵਿਰਲੇ ਲਗਾ ਰਹੀ ਹਾਂ। ਤੁਸੀਂ ਸੰਘਣੇ ਕਰਕੇ ਵੀ ਲਗਾ ਸਕਦੇ ਹੋ। ਤੁਸੀਂ ਜਿੱਦਾਂ ਕੋਈ ਵੀ ਦੁਪੱਟੇ ਤੇ ਡਿਜ਼ਾਈਨ ਪਾ ਕੇ ਲਾਈਨਾਂ ਸਿਰ ਲਗਾ ਸਕਦੇ ਹੋ। ਠੀਕ ਹੈ ਜੀ। ਤੇ ਮੈਂ ਪਹਿਲੇ ਵੀ ਇੱਕ ਦੁਪੱਟਾ ਤਿਆਰ ਕੀਤਾ, ਮੈਂ ਕਿੰਨੇ ਦੁਪੱਟੇ ਤਿਆਰ ਕੀਤੇ ਇਦਾਂ, ਤੇ ਮੈਂ ਤੁਹਾਡੇ ਨਾਲ ਵੀਡੀਓ ਨਹੀਂ ਸ਼ੇਅਰ ਕਰ ਪਾਈ। ਤੇ ਮੈਂ ਅੱਗੋਂ ਤੋਂ ਫੇਰ ਜਦੋਂ ਵੀ ਮੈਂ ਦੁਪੱਟਾ ਕੋਈ ਤਿਆਰ ਕਰਾਂਗੀ ਤਾਂ ਮੈਂ ਤੁਹਾਡੇ ਨਾਲ ਵੀਡੀਓ ਜ਼ਰੂਰ ਸ਼ੇਅਰ ਕਰਾਂਗੀ। ਤੇ ਆਪਾਂ ਸਟੋਨ ਵਰਕ ਨਾਲ ਵੀ ਆਪਾਂ ਦੁਪੱਟਾ ਤਿਆਰ ਕਰ ਸਕਦੇ ਹਾਂ। ਠੀਕ ਹੈ ਜੀ। ਤੇ ਇੱਥੇ ਨਾ ਕਿ ਸੂਈ ਧਾਗੇ ਦੀ ਲੋੜ ਹੈ, ਕੁਝ ਵੀ ਨਹੀਂ ਲੋੜ। ਤੇ ਇਸ ਤਰ੍ਹਾਂ ਮੈਂ ਆ ਦੇਖੋ ਸਾਰੇ ਦੁਪੱਟੇ ਤੇ ਲਗਾ ਲੈਣੇ ਆ। ਤੇ ਬਹੁਤ ਹੀ ਪਿਆਰੀ ਇਹ ਲੈਸ, ਬਹੁਤ ਪਿਆਰੀ ਲੱਗਦੀ ਹੈ, ਇਹ ਹਰ ਕਲਰ 'ਚ ਮਿਲ ਜਾਂਦੀ ਆ। ਤੇ ਤੁਹਾਨੂੰ ਇਹ ਵੀਡੀਓ ਕਿੱਦਾਂ ਲੱਗੀ, ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੇ ਐਦਾਂ ਦੇਖਿਓ, ਮੇਰਾ ਸੂਟ ਮੈਚਿੰਗ ਸੂਟ ਹੈ ਤੇ ਜਿੱਦਾਂ ਆ ਯੈਲੋ ਕਲਰ ਦਾ ਸੂਟ ਹੈ, ਆ ਦੇਖ ਸਕਦੇ ਹੋ ਤੁਸੀਂ। ਤੁਹਾਨੂੰ ਵੇਅਰ ਕਰਕੇ ਦੱਸ ਰਹੀ ਹਾਂ ਕਿ ਮੈਨੂੰ ਬਹੁਤ ਪਿਆਰਾ ਲੱਗਾ ਦੁਪੱਟਾ।
ਤੇ ਮੇਰੇ ਸੂਟ ਤੇ ਕਢਾਈ ਆ। ਤੇ ਆ ਦੇਖੋ, ਤੇ ਇਹਦੇ ਨਾਲ ਮੈਂ ਏਦਾਂ ਦੁਪੱਟਾ ਤਿਆਰ ਕੀਤਾ। ਤੇ ਤੁਹਾਨੂੰ ਇਹ ਕਿੱਦਾਂ ਲੱਗਾ ਸੂਟ ਨਾਲੇ ਦੁਪੱਟਾ? ਏਦਾਂ ਆਪਾਂ ਸਾਰੇ ਸੂਟ, ਮਤਲਬ ਦੁਪੱਟੇ ਤੇ ਮੈਂ ਲਗਾ ਲਈ ਆ ਲੈਸ। ਇਸ ਤਰ੍ਹਾਂ ਆਪਾਂ ਸੂਟ ਵੀ ਤਿਆਰ ਕਰ ਸਕਦੇ ਹਾਂ। ਸਿੰਪਲ ਸੂਟ ਤੇ ਵੀ ਆਪਾਂ ਇਦਾਂ ਦੀ ਲੈਸ ਲਗਾ ਸਕਦੇ ਹਾਂ। ਠੀਕ ਹੈ ਜੀ, ਸਿੰਪਲ ਸੂਟ ਲੈ ਕੇ ਆਪਾਂ ਸੂਟ, ਇਹ ਫੈਬਰਿਕ ਤੇ ਹੀ ਲੱਗਦਾ ਹੈ। ਕਿਸੇ ਵੀ ਫੈਬਰਿਕ ਤੇ ਤੁਸੀਂ ਇਹ ਗਲੂ ਲਗਾ ਸਕਦੇ ਹੋ, ਯੂਜ਼ ਕਰ ਸਕਦੇ ਹੋ। ਤੇ ਬਿਲਕੁਲ ਵੀ ਤੁਹਾਡਾ ਇਹ ਜਿਹੜਾ ਲਗਾਇਆ ਹੋਇਆ ਉੱਪਰ ਗਲੂ ਹੈ, ਇਹ ਤੁਹਾਡੀ ਬਿਲਕੁਲ ਹੀ ਨਹੀਂ ਲੱਥਣੀ ਹੈਗੀ, ਬਹੁਤ ਹੀ ਪੱਕੀ ਹੁੰਦੀ ਹੈ। ਧੋਣ ਨੂੰ ਨਾ ਹੀ ਤੇ ਨਾ ਹੀ ਤੁਹਾਡੇ ਆ ਜਿਹੜੇ ਲਗਾਏ ਹੋਏ ਆ, ਮੈਂ ਲਗਾਏ ਆ ਲੈਸ ਵਰਕ, ਇਹ ਬਿਲਕੁਲ ਨਹੀਂ ਲੱਥਦੇ ਹੈਗੇ। ਤੇ ਮੈਨੂੰ ਤਾਂ ਦੁਪੱਟਾ ਬਹੁਤ ਪਿਆਰਾ ਲੱਗ ਰਿਹਾ। ਤੁਸੀਂ ਕਮੈਂਟ ਕਰਕੇ ਦੱਸਿਓ ਇੱਕ ਕਿ ਤੁਹਾਨੂੰ ਇਹ ਦੁਪੱਟਾ ਕਿੱਦਾਂ ਲੱਗਾ ਤੇ ਮੈਚਿੰਗ ਸੂਟ ਨਾਲ। ਤੇ ਆਪਾਂ ਜਿੱਦਾਂ ਮੈਂ ਮਤਲਬ ਦੁਪੱਟੇ ਤੇ ਲਗਾਇਆ, ਇੱਦਾਂ ਆਪਾਂ ਸ਼ਰਟ ਤੇ ਵੀ ਵਰਕ ਕਰ ਸਕਦੇ ਹਾਂ। ਠੀਕ ਹੈ ਜੀ। ਤੇ ਇਦਾਂ ਹੀ ਮੈਂ ਸਾਰੇ ਦੁਪੱਟੇ ਤੇ ਲਗਾ ਲਏ ਸੀ। ਤੇ ਤੁਸੀਂ ਦੱਸੋ ਕਿੱਦਾਂ ਲੱਗ ਰਿਹਾ ਦੁਪੱਟਾ। ਤੇ ਮੈਂ ਹੋਰ ਵੀ ਦੁਪੱਟੇ ਤਿਆਰ ਕਰਨੇ ਆ ਇਦਾਂ ਹੀ, ਉਹ ਵੀ ਮੈਂ ਤੁਹਾਡੇ ਨਾਲ ਵੀਡੀਓ ਜ਼ਰੂਰ ਸ਼ੇਅਰ ਕਰਾਂਗੀ। ਆ ਦੇਖ ਸਕਦੇ ਹੋ ਦੁਪੱਟਾ ਮੇਰਾ ਕਿੰਨਾ ਪਿਆਰਾ ਲੱਗ ਰਿਹਾ। ਠੀਕ ਹੈ ਜੀ, ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਆ ਦੇਖ ਸਕਦੇ ਹੋ ਸਟੋਨ ਲਗਾਏ ਹੋਏ ਆ ਜੋ ਵੀ ਮੇਰੇ ਫਲਾਵਰ, ਇਹ ਬਿਲਕੁਲ ਨਹੀਂ ਉਤਰੇ। ਇਹਨੂੰ ਜਿੱਦਾਂ ਮਰਜ਼ੀ ਆਪਾਂ ਵਾਸ਼ ਕਰ ਸਕਦੇ ਹਾਂ, ਹੱਥ ਨਾਲ ਵਾਸ਼ ਕਰ ਸਕਦੇ ਹਾਂ, ਮਸ਼ੀਨ 'ਚ ਵਾਸ਼ ਕਰ ਸਕਦੇ ਹਾਂ, ਤੇ ਇਹ ਬਿਲਕੁਲ ਨਹੀਂ ਉਤਰਦੇ ਹੈਗੇ। ਇਹ ਪੱਕੀ ਗਲੂ ਹੈ, ਇਹ ਫੈਬਰਿਕ ਵਾਸਤੇ ਬਣੀ ਹੈ। ਤੇ ਇਹਦੇ ਨਾਲ ਆਪਾਂ ਕੁਝ ਵੀ ਅਟੈਚ ਕਰ ਸਕਦੇ ਹਾਂ, ਪੈਚ ਵਰਕ ਅਟੈਚ ਕਰ ਸਕਦੇ ਹਾਂ। ਤੇ ਆਹ ਦੇਖ ਸਕਦੇ ਹੋ ਮੇਰੀ ਚੁੰਨੀ ਸਾਰੀ ਤਿਆਰ ਆ, ਮੈਂ ਸਾਰੇ ਦੁਪੱਟੇ ਤੇ ਲਗਾਤੇ ਆ। ਪਹਿਲੇ ਮੈਂ ਅਗਲੀ ਸਾਈਡ ਤੇ ਲਗਾਏ ਸੀ, ਉਹ ਮੈਂ ਤੁਹਾਨੂੰ ਦਿਖਾ ਰਹੀ ਸੀ। ਤੇ ਇਹ ਮੈਂ ਸਾਰੇ ਦੁਪੱਟੇ ਤੇ ਲਗਾਏ ਆ। ਦੇਖ ਸਕਦੇ ਹੋ ਮੇਰਾ ਸਾਰਾ ਦੁਪੱਟਾ ਤੇ ਕਿੰਨਾ ਪਿਆਰਾ ਲੱਗ ਰਿਹਾ। ਲੱਗ ਨਹੀਂ ਰਿਹਾ ਕਿ ਇਹ ਆਪਾਂ ਕੀਤਾ ਲਗਾਏ ਹੋਏ ਆ, ਫਲਾਵਰ ਲਗਾਏ ਆ। ਇਹ ਲੱਗ ਰਿਹਾ ਕਿ ਜਿੱਦਾਂ ਵਰਕ ਕੀਤਾ ਹੋਇਆ, ਮਤਲਬ ਯਾਨੀ ਕਿ ਕਢਾਈ ਕੀਤੀ ਹੋਈ ਆ। ਠੀਕ ਹੈ ਜੀ, ਤੇ ਇਹ ਮੈਂ ਸਾਰੇ ਦੁਪੱਟੇ ਤੇ ਲਗਾਤੇ ਆ। ਤੇ ਇੱਥੇ ਕਰਦੇ ਹਾਂ ਵੀਡੀਓ the and. ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਠੀਕ ਹੈ ਜੀ, ਤੇ ਤੁਸੀਂ ਵੀ ਇੱਕ ਵਾਰ ਟਰਾਈ ਕਰਿਓ ਤੇ ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਤੇ ਜਿਨ੍ਹਾਂ ਨੇ ਚੈਨਲ ਮੇਰਾ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਦਿਓ। ਠੀਕ ਹੈ ਜੀ, ਤੇ ਮੇਰੇ ਦੁਪੱਟਾ ਮੇਰਾ ਸੁੱਕ ਗਿਆ, ਮੈਂ ਨੈਕਸਟ ਡੇ ਦਿਖਾ ਰਹੀ ਹਾਂ। ਤੇ ਸਾਰੇ ਫਲਾਵਰ ਜਿਹੜੇ ਲਗਾਏ ਆ ਸੁੱਕ ਗਏ ਆ ਤੇ ਬਹੁਤ ਹੀ ਪਿਆਰਾ ਲੱਗ ਰਿਹਾ ਦੁਪੱਟਾ। ਤੇ ਤੁਸੀਂ ਜ਼ਰੂਰ ਟਰਾਈ ਕਰਿਓ। ਠੀਕ ਹੈ ਜੀ, ਤੇ ਆਹ ਦੇਖ ਸਕਦੇ ਹੋ ਮੇਰਾ ਦੁਪੱਟਾ ਬਿਲਕੁਲ ਤਿਆਰ ਆ। ਇਹਨੂੰ ਮੈਂ ਪ੍ਰੈਸ ਵੀ ਕਰ ਲਿਆ ਦੁਪੱਟੇ ਨੂੰ ਤੇ ਵਾਸ਼ ਕਰਕੇ ਪ੍ਰੈਸ ਕੀਤਾ ਇਹਨੂੰ ਤੇ ਬਿਲਕੁਲ ਨਹੀਂ ਉਤਰੇ। ਬੈਕ ਸਾਈਡ ਤੇ ਵੀ ਦੇਖ ਸਕਦੇ ਹੋ। ਤੇ ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰਿਓ। ਤੇ thank you for watching. ਮਿਲਦੇ ਆ ਅਗਲੀ ਵੀਡੀਓ ਲੈ ਕੇ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ ਜੀ।